ਜੀ, ਕੀ ਨਾਮ ਤੁਹਾਡਾ ਜੀ?
ਬੁੱਧ ਸਿੰਘ।
ਇਹ ਕੀ ਕਾਰਨ ਹੋਇਆ ਅੱਗ ਲੱਗਣ ਦਾ ਜੀ? ਕਿਸ ਤਰ੍ਹਾਂ ਲੱਗੀ?
ਉਹ ਉੱਥੋਂ ਜਵਾਕਾਂ ਨੇ ਲਾਈ ਅੱਗ, ਉਹ ਉਹਦਾ ਤੇ ਅੱਗ ਸ਼ੁਰੂ ਹੋ ਗਈ। ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਉਹ ਆ ਗਏ। ਉਹ ਫਾਟਕ ਬੰਦ ਸੀ ਤੇ ਟਾਈਮ ਲੱਗ ਗਿਆ ਥੋੜਾ ਜਿਹਾ। ਤੇ ਆਹ ਆਣ ਕੇ ਉਹਨਾਂ ਆਰਮੀ ਦੀ ਇੱਕ ਆਈ, ਇੱਕ ਇੱਥੋਂ ਦੀ ਆਈ, ਆਹ ਆਣ ਕੇ ਕੰਟਰੋਲ ਕੀਤਾ।
ਕੋਈ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹ 2 ਕਿੱਲੇ ਸੜ ਗਏ ਤੇ 2.5 ਕੁ ਕਿੱਲੇ ਥਾਂ ਸੜ ਗਿਆ।
ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਜਿਹੜੇ ਆ ਜਵਾਕਾਂ ਜੂਕਾਂ ਨੂੰ ਰੋਕਦੇ ਨਹੀਂ ਤੇ ਉਹ ਆ ਗਏ ਨੇ। ਉਹ ਅੱਗੇ ਝੋਨੇ ਵਾਲੀ ਵੀ ਲਾਤੀ ਸੀ, ਬੰਨੀ ਸੀ। ਉਹ ਤੂੜੀ ਹੁਣ ਜਿਹੜੀ ਬੰਨੀ ਸੀ।
ਕਿੰਨਾ ਕੁ ਵੈਸੇ ਹੋਇਆ ਨੁਕਸਾਨ?
ਇਹ ਹੋ ਗਿਆ ਜੀ 15,000।
ਸਰ, ਕੀ ਨਾਮ ਆਪਣਾ ਜੀ?
ਮੈਂ ਸੰਜੀਵ, ਡਰਾਈਵਰ ਹਾਂ ਜੀ।
ਸਰ, ਇਹ ਜਿਹੜਾ ਫਾਇਰ ਬ੍ਰਿਗੇਡ ਦੀ ਗੱਡੀ ਆਈ ਹੈ ਅੱਗ ਬੁਝਾਉਣ ਵਾਸਤੇ, ਤੇ ਉਹਦੇ ਉੱਤੇ ਤੁਹਾਡਾ ਕੀ ਕਹਿਣਾ, ਕਿੰਨਾ ਕੁ ਨੁਕਸਾਨ ਹੋਇਆ, ਕਿਤਨਾ ਹੈ?
ਨੁਕਸਾਨ ਲਗਭਗ 2 ਕਿੱਲੇ ਦੇ ਨੇੜੇ ਨਾੜ ਉਹਨਾਂ ਦਾ ਸੜ ਗਿਆ। ਬਾਕੀ ਆਲੇ ਦੁਆਲੇ ਘਰ ਹੈਗੇ ਸੀ, ਘਰ ਬਚਾ ਲਏ ਗਏ ਤੇ ਨਾੜ ਵੀ ਬਚਾ ਲਿਆ ਗਿਆ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ, ਕੋਈ ਫੋਨ ਕੀਤਾ ਜਾਂ ਕਿੱਦਾਂ ਜੀ?
ਤਾਂ ਸਾਨੂੰ ਜੀ ਫੋਨ ਆਈ, ਸੂਚਨਾ ਮਿਲੀ 5:38 ਤੇ, ਤੇ ਅਸੀਂ ਤੁਰੰਤ ਗੱਡੀ ਬਾਹਰ ਕੱਢੀ ਹੈ ਜੀ। ਅੱਗੋਂ ਆਏ ਫਾਟਕ ਬੰਦ ਸੀ, ਫਾਟਕ ਤੇ ਸਾਨੂੰ ਟਾਈਮ ਲੱਗ ਗਿਆ 3 ਮਿੰਟ, ਫਿਰ ਵੀ ਅਸੀਂ ਮੌਕੇ ਤੇ ਅੱਗ ਤੇ ਕਾਬੂ ਪਾਇਆ ਜੀ।